ਮੋ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਜਸਮੀਤ ਪਾਟਿਆ ਜੀ ਮੇਰੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ ਅੱਜ ਸਿੱਧੀ ਗੱਲ ਜਸਮੀਤ ਜੀ ਦੇ ਨਾਲ ਕਰਨੀ ਹੈ ਕਿਊਬਿਕ ਨੂੰ ਲੈ ਕੇ ਇੱਕ ਵਾਰ ਫਿਰ ਜਸਮੀਤ ਜੀ ਕਯੂਬਿਕ ਦਾ ਬੜਾ ਰੋਲਾ ਹੈ ਕਿ ਉੱਥੇ ਪ੍ਰੋਵਿੰਸ ਪ੍ਰੋਵਿੰਸ ਦੀ ਐਟੈਸਟੇਸ਼ਨ ਲੈਟਰ ਦੀ ਲੋਡ ਨਹੀਂ ਸਿਰਫ ਸੀਏਕਯੂ ਚਾਹੀਦਾ ਹੈ ਜੀਆਈਸੀ ਵੀ ਕਯੂਬਿਕ ਨੇ ਬਹੁਤ ਜ਼ਿਆਦਾ ਕਟਾਤੀ 15000 ਪਰ ਪਿਛਲੇ ਸਮਿਆਂ ਚ ਸਟੂਡੈਂਟਸ ਦਾ ਪ੍ਰਾਈਵੇਟ ਕਾਲਜ ਸੀ ਜਿਹੜੇ ਕਯੂਬਿਕ ਦੇ ਉਹਨਾਂ ਦਾ ਬੜਾ ਮਾੜਾ ਤਜਰਬਾ ਰਿਹਾ ਹੁਣ ਕਯੂਬਿਕ ਦਾ ਕੋਟਾ ਵੀ ਬਹੁਤ ਜ਼ਿਆਦਾ ਹੁਣ ਕਿਹੜੇ ਵਿਦਿਆਰਥੀ ਕਯੂਬਿਕ ਜਾਣ ਤੁਹਾਨੂੰ ਲੱਗਦਾ ਕਿ ਕਯੂਬਿਕ ਦੇ ਹਾਲਾਤ ਬਦਲੇ ਹੋਣਗੇ ਹੁਣ ਲੋਕਾਂ ਦਾ ਮਾੜਾ ਐਕਸਪੀਰੀਅੰਸ ਹੈ ਜਿਹੜਾ ਪਿਛਲੇ ਸਮੇਂ ਚ ਰਿਹਾ ਸੀ ਦੇਖੋ ਕਯੂਬੈਕ ਜਾਣਾ ਹੈ ਤਾਂ ਸਾਨੂੰ ਜਿਹੜੇ ਉਥੋਂ ਦੇ ਲਿਸਟਡ ਕਾਲਜੇਸ ਹੈਗੇ ਆ ਜਿੱਥੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਮੈਂ ਤਾਂ ਦੋ ਹੀ ਕਾਲਜ ਤੁਹਾਨੂੰ ਸਜੈਸਟ ਕਰਾਂਗਾ ਵਨ ਇਜ਼ ਵੈਨੀਅਰ ਕਾਲਜ ਐਂਡ ਵਨ ਇਜ਼ ਲਸਾਲ ਕਾਲਜ ਸੋ ਜਿਹੜੇ ਦੋ ਕਾਲਜ ਹੈਗੇ ਆ ਇਹਨਾਂ ਵਿੱਚ ਹੀ ਮੈਂ ਤੁਹਾਨੂੰ ਐਡਵਾਈਸ ਕਰਾਂਗਾ ਕਿ ਤੁਸੀਂ ਅਪਲਾਈ ਕਰੋ ਪਹਿਲੀ ਗੱਲ ਤਾਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ ਔਰ ਦੂਜੀ ਚੀਜ਼ ਹੈ ਦੇਖੋ ਜੀਆਈਸੀਵੀ ਘਟ ਹੈ ਕਿ ਕியੂਬੈਕ ਚ 15000 ਡਾਲਰ ਹੈ ਸੋ ਦਾ ਵੀ ਆਪਾਂ ਬੈਨੀਫਿਟ ਲੈ ਸਕਦੇ ਆ ਸੋ ਸਾਰਿਆਂ ਨੂੰ ਮੇਰੀ ਐਡਵਾਈਸ ਹੈ ਕਿ ਕியੂਬੈਕ ਤੋਂ ਥੋੜਾ ਜਿਹਾ ਤੁਹਾਨੂੰ ਧਿਆਨ ਨਾਲ ਚੱਲਣਾ ਪਏਗਾ ਪਹਿਲਾਂ ਬਹੁਤ ਨੁਕਸਾਨ ਹੋਇਆ ਸਟੂਡੈਂਟਸ ਦਾ ਵੀ ਏਜੰਟਸ ਦਾ ਵੀ ਜੋ ਤੁਹਾਨੂੰ ਪਤਾ ਹੈ ਕਿ ਕியੂਬੈਕ ਚ ਬਹੁਤ ਹੀ ਵੱਡਾ ਫਰਾਡ ਹੋਇਆ ਸੀ ਕਾਲਜਿਸ ਬੰਦ ਹੋ ਗਏ ਸੀ ਸੋ ਬਹੁਤ ਹੀ ਜਨਰਲ ਸੀ ਕਹੀਏ ਕਿ ਧਿਆਨ ਨਾਲ ਚੱਲਣਾ ਪਏਗਾ ਕਾਲਜਿਸ ਧਿਆਨ ਨਾਲ ਚੂਸ ਕਰਨੇ ਪੈਣਗੇ ਕੋਰਸਿਸ ਧਿਆਨ ਨਾਲ ਚੂਸ ਕਰਨੇ ਪੈਣਗੇ ਔਰ ਸਾਰਿਆਂ ਨੂੰ ਇਹ ਚੀਜ਼ ਵੀ ਸਮਝਣੀ ਪਏਗੀ ਕਿ ਕਿਊਬੈਕ ਵਿੱਚ ਫ੍ਰੈਂਚ ਦੀ ਵੀ ਲੋੜ ਹੈ ਪੀਆਰ ਲੈਣ ਲਈ ਸੋ ਜਿਹੜੇ ਬੱਚੇ ਕਹਿੰਦੇ ਕਿ ਅਸੀਂ ਫ੍ਰੈਂਚ ਨਹੀਂ ਸਿੱਖ ਸਕਦੇ ਉਹਨਾਂ ਵਾਸਤੇ ਆਈਡੀਅਲ ਨਹੀਂ ਹੈਗਾ ਕਿਊਬੈਕ ਸੋ ਕਿਊਬੈਕ ਉਹਨਾਂ ਵਾਸਤੇ ਹੀ ਆਈਡੀਅਲ ਹੈ ਜਿਹੜੇ ਫ੍ਰੈਂਚ ਸਿੱਖਣਾ ਚਾਹੁੰਦੇ ਨੇ ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਹੁਣ ਕਯੂਬਿਕ ਰਿਸਕ ਫ੍ਰੀ ਹੈ ਅਗਰ ਸਰਕਾਰੀ ਕਾਲਜਾਂ 'ਚ ਸਾਡੇ ਵਿਚਾਰ ਚੀ ਜਾਂਦੇ ਆ। ਸੋ ਜਿਹੜੇ ਉੱਥੋਂ ਦੇ ਰਜਿਸਟਰਡ ਕਾਲਜ ਐ ਜਿੱਥੇ ਸਰਕਾਰ ਨੇ ਕਹੇਗੀ ਪੋਸਟ ਗ੍ਰੈਜੂਏਟ ਪਰਮਿਟ ਮਿਲੇਗਾ ਜੇ ਤੁਸੀਂ ਉਹਨਾਂ 'ਤੇ ਜਾਂਦੇ ਹੋ ਤਾਂ ਬਿਲਕੁਲ ਰਿਸਕ ਫ੍ਰੀ ਹੈ। ਫਿਰ ਬਿਲਕੁਲ ਰਿਸਕ ਫ੍ਰੀ। ਔਰ ਕਮ ਦੀ ਸਿਚੁਏਸ਼ਨ ਕਯੂਬਿਕ ਸੋ ਕਯੂਬਿਕ 'ਚ ਕੰਮ ਸਭ ਤੋਂ ਜ਼ਿਆਦਾ ਰਿਹਾ ਪਹਿਲਾਂ ਤੋਂ ਹੀ। ਤਾਂ ਹੀ ਬੱਚਿਆਂ ਦਾ ਜਿਹੜਾ ਹਜਾਮ ਸੀ ਉਹ ਕਯੂਬਿਕ ਜਾਂਦਾ ਸੀ ਔਰ ਬਹੁਤ ਵੱਡੇ ਨੰਬਰਸ 'ਤੇ ਬੱਚੇ ਕਯੂਬਿਕ ਜਾਂਦੇ ਸੀ। ਸੋ ਵਿਚਾਰ ਥੋੜਾ ਜਿਹਾ ਡਿਪ ਵੀ ਹੋਇਆ ਬੱਚਿਆਂ ਦਾ ਕ a uh, different government inside canadian government ਉਹਨਾਂ ਦੇ ਰੂਲ ਸਾਰੇ ਡਿਫਰੈਂਟ ਐ ਉਹਨਾਂ ਦਾ ਸ਼ੈਅ ਡਿਫਰੈਂਟ ਐ ਉਥੇ ਫ੍ਰੈਂਚ ਜ਼ਿਆਦਾ ਚੱਲਦੀ ਐ ਦੇ ਪ੍ਰੇਫਰ ਫ੍ਰੈਂਚ ਪੀਪਲ ਸੋ ਤੁਹਾਨੂੰ ਜੇ ਉਥੇ ਉਥੇ ਪੀਆਰ ਲੈਣੀ ਐ ਤਾਂ ਫ੍ਰੈਂਚ ਸਿੱਖਣੀ ਹੀ ਪਊਗੀ ਪਾਰਟ ਟਾਈਮ ਕਈ এমਪਲॉयर्स ਵੀ ਇਦਾਂ ਦੇ ਜਿਹੜੇ ਪ੍ਰੇਫਰ ਕਰਨਗੇ ਕਿ ਤੁਹਾਨੂੰ ਫ੍ਰੈਂਚ ਆਉਂਦੀ ਹੋਏ ਸੋ ਮੇਰੀ ਸਾਰਿਆਂ ਨੂੰ ਇਹੀ ਐਡਵਾਈਸ ਐ ਕਿ ਅਸੀਂ ਕਯੂਬੈਕ ਇੱਕ ਸੀਰੀਅਸ ਸਬਜੈਕਟ ਐ ਅੱਜ ਦੀ ਰੇਟ 'ਚ ਜਿੱਥੇ ਸੀਟਸ ਲਿਮਿਟਿਡ ਹੋ ਗਈਆਂ ਕਯੂਬੈਕ ਸਕੂਲ ਸੀਟ ਓਨੀਆਂ ਹੀ ਹੈਗੀਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ ਸੋ ਸਟੂਡੈਂਟਸ ਆਈ ਫੀਲ ਕਿ ਇਸ ਟਾਈਮ ਟੂਬਿਕ ਇੱਕ ਅਟਰੈਕਟਿਵ ਲੋਕੇਸ਼ਨ ਹੈ ਜਲਦ ਤੋਂ ਜਲਦ ਆਫਰ ਲੈਟਰ ਅਪਲਾਈ ਕਰ ਸਕਦੇ ਹੋ ਬੈਨੀਅਰ ਕਾਲਜ ਐਂਡ ਲਸਾਲ ਕਾਲਜ ਐਂਡ ਨਾਨਮਾ ਇਮੀਗ੍ਰੇਸ਼ਨ ਦੋਨੋਂ ਹੀ ਕਾਲਜ ਡਾਇਰੈਕਟਲੀ ਰਿਪਰੈਜ਼ੈਂਟ ਕਰਦਾ ਚਲੋ ਥੈਂਕ ਯੂ ਸੋ ਮਚ ਸੋ ਇੱਕ ਵੇਰਾਂ ਸੀ ਜਦੋਂ 5.5 ਦੇ ਨਾਲ ਕਯੂਬਿਕ ਬਹੁਤ ਸਾਰੇ ਸਟੂਡੈਂਟ ਐਡਮਿਸ਼ਨ ਲੈਂਦੇ ਸੀ ਪਰ ਹੁਣ ਓਵਰਆਲ ਜਿਹੜਾ ਹੈਗਾ 60 ਦੇ ਨਾਲ ਤੁਸੀਂ ਅਗਰ ਪੀਟੀ ਓਵਰਆਲ 60 ਹੈ ਜਾਂ 6 ਓਵਰਆਲ ਹੈ ਤੇ ਤੁਸੀਂ ਕਯੂਬਿਕ ਜਾ ਸਕਦੇ ਹੋ ਸੋ 90413 90412 ਇਸ ਨੰਬਰ ਤੇ ਜਸਪੀਤ ਜੀ ਦੇ ਨਾਲ ਸਲਾਹ ਕਰੋ ਸਿਰਫ ਦੋ ਸਰਕਾਰੀ ਕਾਲਜ ਨੇ ਇੱਕ ਪ੍ਰਾਈਵੇਟ ਲਸਾਲ ਕਾਲਜ ਔਰ ਵੈਨਿਅਰ ਕਾਲਜ ਸਰਕਾਰੀ ਹੈ ਇਹਨਾਂ ਦੋ ਕਾਲਜਸ ਤੇ ਫੋਕਸ ਕਰੋ ਤੇ ਕਯੂਬਿਕ ਤੁਹਾਡੇ ਲਈ ਬਹੁਤ ਹੀ ਸੇਫ ਹੈ ਤੇ ਤੁਸੀਂ ਆਸਾਨੀ ਨਾਲ ਆਪਣੇ ਪੀਆਰ ਦੇ ਟਾਰਗੇਟ ਨੂੰ ਵੀ ਪੂਰਾ ਕਰ ਸਕਦੇ ਹੋ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ